ਕਹਿੰਦੀਆਂ ਠੀਕ ਆ। ਪਰ ਹੁਣ ਮੈਨੂੰ ਖੁਦਾ ਦੱਸ ਰਿਹਾ ਵੀ ਇਹਨਾਂ ਨੂੰ ਦੱਸੋ, ਕਈ ਸੋਚ ਰਹੇ ਆ ਵੀ ਗਰਮੀ ਬੜੀ ਆ। ਕੀ ਬੜੀ ਆ? ਬੋਲੋ ਬੋਲੋ, ਕੀ ਬੜੀ ਆ? ਤੇ ਇਹਨਾਂ ਨੂੰ ਕਹਿ ਵੀ ਇਹ ਗੱਲ ਨਾ ਸੋਚੋ ਗਰਮੀ ਬੜੀ ਹੈ, ਇਹ ਗੱਲ ਸੋਚੋ ਵੀ ਧੁੱਪੇ ਕੰਮ ਕਰਨਾ ਤੇ ਅਸੀਂ ਉਹ ਸੌਖਾ ਸਮਝ ਲੈਂਦੇ ਆ, ਤੇ ਇੱਥੇ ਬੰਦਗੀ ਵਿੱਚ ਬੈਠ ਕੇ ਹੀ ਕਹਿੰਦੇ ਨੇ ਔਖਾ ਹੈ। ਇਹ ਮਤ ਆਪਣੇ ਦਿਲ ਦੇ ਵਿੱਚ ਆਉਣ ਦਿਓ। ਬੋਲੇ ਹਾਲੇਲੂਇਆ, ਹਾਲੇਲੂਇਆ। ਤੋ ਇਸ ਕਰਕੇ ਅਸੀਂ ਗੌਰ ਕਰੀਏ ਪ੍ਰਭੂ ਦੇ ਵਚਨਾਂ ਦੀ ਵੱਲ, ਪ੍ਰਭੂ ਦੀ ਹਜ਼ੂਰੀ ਦੀ ਵੱਲ। ਪ੍ਰਭੂ ਤੋਂ ਕਦੇ ਵੱਖਰਿਆ ਨਹੀਂ ਹੋਣਾ ਚਾਹੀਦਾ, ਅਲੱਗ ਨਹੀਂ ਹੋਣਾ ਚਾਹੀਦਾ। ਨਾ ਵੱਖਰੇ ਹੋ ਕੇ ਆਪਾਂ ਕੁਝ ਪਾ ਸਕਨੇ ਆ। ਉਹਦੇ ਨਾਲ ਭਾਵੇਂ ਦੁੱਖ ਹੋਵੇ, ਭਾਵੇਂ ਸੁੱਖ ਹੋਵੇ, ਉਹਦੇ ਨਾਲ ਨਾਲ ਹੀ ਰਹਿਣਾ ਚਾਹੀਦਾ ਆ। ਆਈਏ ਜਦੋਂ ਖੁਦਾ ਦਾ ਕਲਾਮ ਸੁਣਦੇ ਆ ਉਤਪਤ ਦੀ ਪੋਥੀ, ਤੇ ਉੱਥੇ ਇਬਰਾਹਿਮ ਤੇ ਲੂਤ ਦੋਨੋਂ ਜਣੇ ਇਕੱਠੇ ਆ। ਉਹਨਾਂ ਦੇ ਮਾਲ ਬਹੁਤ ਜ਼ਿਆਦਾ ਵੱਧ ਚੁੱਕਾ। ਜਿਸ ਦੇਸ਼ ਦੇ ਵਿੱਚ ਰਹਿੰਦੇ ਆ, ਜਿਸ ਇਲਾਕੇ ਦੇ ਵਿੱਚ ਰਹਿੰਦੇ ਆ, ਦੋਵੇਂ ਚਾਚਾ ਭਤੀਜਾ, ਮਾਲ ਇਬਰਾਹਿਮ ਦਾ ਵੀ ਬੜਾ ਹੈ, ਮਾਲ ਲੂਤ ਦਾ ਵੀ ਬੜਾ ਆ। ਤੇ ਜਿੱਥੇ ਰਹਿ ਰਹੇ ਆ ਉਹਨਾਂ ਦੇ ਦੋਨਾਂ ਦੇ ਮਾਲੀ, ਦੋਨਾਂ ਦੇ ਨੌਕਰ ਜਿਹੜੇ ਆਪਸ ਵਿੱਚ ਲੜ ਰਹੇ ਆ। ਤੇ ਇਬਰਾਹਿਮ ਨੇ ਕਿਹਾ ਚੰਗੀ ਗੱਲ ਨਹੀਂ ਕਿ ਸਾਡੇ ਨੌਕਰ ਆਪਸ ਵਿੱਚ ਲੜਨ, ਕੀ ਕਰੀਏ ਆਪਾਂ? ਤੂੰ ਵੱਖਰਾ ਹੋਇਆ, ਅਲੱਗ ਹੋ ਜਾ। ਤੇ ਜਿਹੜਾ ਲੂਤ ਸੀ ਪਹਿਲੇ ਵੀ ਆਪਣੇ ਚਾਚੇ ਦੇ ਨਾਲ ਆਇਆ ਵੀ ਮੈਂ ਤੇਰੇ ਨਾਲ ਨਾਲ ਹੀ ਰਹਿਣਾ ਹੈ। ਨਾਲ ਨਾਲ ਰਿਹਾ, ਖੁਦਾ ਨੇ ਬਰਕਤ ਵੀ ਬੜੀ ਦਿੱਤੀ। ਜਦੋਂ ਬਰਕਤ ਦੇ ਦਿੱਤੀ ਤੇ ਪਹਿਲੇ ਵਾਅਦੇ ਨੂੰ ਭੁੱਲ ਗਿਆ ਵੀ ਨਾਲ ਸਾਂ ਤੇ ਬੜਾ ਵਾਧਾ ਹੋਇਆ। ਤੇ ਜਦੋਂ ਵਾਧਾ ਹੋਇਆ ਤੇ ਮਗਰੋਂ ਭੁੱਲ ਗਿਆ, ਮਗਰੋਂ ਭੁੱਲ ਗਿਆ। ਉਹਨੇ ਕਿਹਾ ਵੀ ਤੂੰ ਅਲੱਗ ਹੋ ਜਾ, ਤੇ ਉਸੇ ਵੇਲੇ ਅੱਡ ਹੋਣ ਵਾਸਤੇ ਤਿਆਰ ਹੋ ਗਿਆ, ਅਲੱਗ ਹੋਣ ਵਾਸਤੇ ਤਿਆਰ ਹੋ ਗਿਆ। ਜਦੋਂ ਤੁਸੀਂ ਉਤਪਤ ਦੀ ਪੋਥੀ ਔਰ ਉਹਦਾ ਤੇਰਾਂ ਅਧਿਆਇ ਅੱਠ ਵਚਨ ਪੜੋਗੇ ਤੇ ਕੀ ਕੀ ਲਿਖਦਾ ਇੱਥੇ ਵਚਨ?
ਅਬਰਾਮ ਨੇ ਲੂਤ ਨੂੰ ਆਖਿਆ,
ਅਬਰਾਮ ਨੇ ਲੂਤ ਨੂੰ ਇਹ ਗੱਲ ਕਹੀ,
ਮੇਰੇ ਅਰ ਤੇਰੇ ਅਰ ਮੇਰੇ ਅਰ ਤੇਰੇ ਪਾਲੀਆਂ ਵਿੱਚ ਝਗੜਾ ਨਹੀਂ ਹੋਣਾ ਚਾਹੀਦਾ।
ਮੇਰੇ ਪਾਲੀਆਂ ਤੇ ਤੇਰੇ ਪਾਲੀਆਂ ਦੇ ਵਿੱਚ ਕੋਈ ਵੀ ਝਗੜਾ ਨਹੀਂ ਹੋਣਾ ਚਾਹੀਦਾ।
ਕਿਉਂ ਜੋ ਅਸੀਂ ਭਰਾ ਹਾਂ, ਭਲਾ ਤੇਰੇ ਅੱਗੇ ਸਾਰਾ ਦੇਸ਼ ਨਹੀਂ ਹੈ?
ਕਹਿੰਦਾ ਅਸੀਂ ਦੋਨੋਂ ਭਰਾ ਆ, ਕਿ ਸਾਡਾ ਦੋਨਾਂ ਦਾ ਮਿਲਾਪ ਹੋਇਆ ਕਿ ਤੇਰੇ ਅੱਗੇ ਤੇ ਮੇਰੇ ਅੱਗੇ ਸਾਰਾ ਦੇਸ਼ ਹੈ ਨਹੀਂਗਾ ਤੇਰੇ ਅੱਗੇ। ਪੜ੍ਹੀਏ।
ਮੈਥੋਂ ਵੱਖਰਾ ਹੋ ਜਾ,
ਮੇਥੋਂ ਕੀ ਹੋ ਜਾ? ਵੱਖਰਾ ਹੋ ਜਾ।
ਜੇ ਤੂੰ ਖੱਬੇ ਪਾਸੇ ਜਾਵੇਂ ਤਾਂ ਮੈਂ ਸੱਜੇ ਪਾਸੇ ਜਾਵਾਂਗਾ।
ਜੇ ਲੂਤ ਤੇਰੀ ਮਰਜ਼ੀ ਆ ਖੱਬੇ ਜਾਏਗਾ, ਮੈਂ ਸੱਜੇ ਜਾਵਾਂਗਾ। ਜੇ ਤੂੰ ਸੱਜੇ ਜਾਵੇਂ ਤੇ ਮੈਂ ਖੱਬੇ ਜਾਵਾਂਗਾ। ਲੂਤ ਮੰਨ ਬੈਠਾ। ਲੂਤ ਨੂੰ ਚਾਹੀਦਾ ਨਹੀਂ ਸੀ ਆਪਣੇ ਸੁਆਮੀ ਨਾਲੋਂ, ਆਪਣੇ ਗੁਰੂ ਦੇ ਨਾਲੋਂ, ਆਪਣੇ ਮਾਲਕ ਨਾਲੋਂ ਅੱਡ ਹੋਣਾ। ਪਰ ਉਹਨੇ ਕੀ ਕੀਤਾ? ਜਿੱਥੋਂ ਉਹਨੇ ਬਰਕਤ ਪਾਈ, ਜਿਹਦੇ ਨਾਲ ਰਹਿ ਕੇ ਸਭ ਕੁਝ ਪਾਇਆ, ਅੱਡ ਹੋਣਾ ਚਾਹਿਆ। ਉਹਨੇ ਮੰਨ ਲਈ ਗੱਲ ਉਸੇ ਵੇਲੇ। ਉਹਨੂੰ ਚਾਹੀਦਾ ਸੀ ਕਿ ਉਹਦੇ ਨਾਲ ਨਾਲ ਰਹਿੰਦਾ। ਹੁਣ ਇੱਥੇ ਸੁਆਮੀ ਨੇ ਕਿਹਾ ਮੇਥੋਂ ਵੱਖਰਾ ਹੋ ਜਾ, ਤੂੰ ਇੱਥੇ ਠਹਿਰ ਜਾ। ਪਰ ਗੌਰ ਕਰੋ, ਉਹਨੂੰ ਚਾਹੀਦਾ ਨਹੀਂ ਸੀ, ਪਰ ਉਹਨੇ ਅੱਖੀਆਂ ਚੁੱਕੀਆਂ, ਲੂਤ ਨੇ ਵੇਖਿਆ ਵੀ ਚੰਗਾ ਇਲਾਕਾ ਕਿਹੜਾ ਆ, ਸਹੀ ਇਲਾਕਾ ਕਿਹੜਾ ਆ, ਵੱਖਰਾ ਹੋਣ ਲੱਗ ਪਿਆ। ਅੱਖਾਂ ਚੁੱਕ ਕੇ ਵੇਖਿਆ ਤੇ ਕਹਿੰਦਾ ਆਹ ਇਲਾਕਾ ਸਹੀ ਹੈ। ਫੈਸਲਾ ਲੈ ਲਿਆ ਵੀ ਅਲੱਗ ਹੋ ਜਾਣਾ। ਬੋਲੋ ਕੀ ਲੈ ਲਿਆ? ਫੈਸਲਾ ਲੈ ਲਿਆ ਵੀ ਇਬਰਾਹਿਮ ਨਾਲੋਂ ਅਲੱਗ ਹੋ ਜਾ, ਵੱਖਰਾ ਹੋ ਜਾਵਾਂ। ਪਰ ਉਹਨੂੰ ਚਾਹੀਦਾ ਨਹੀਂ ਸੀ। ਜਦੋਂ ਵੱਖਰਾ ਹੋਣ ਵਾਸਤੇ ਚਾਹਿਆ ਤੇ ਉਹ ਸਦੂਮ ਤੇ ਅਮੂਰਾ ਨੂੰ ਚਲਾ ਗਿਆ। ਕਿਹੜੇ ਇਲਾਕੇ ਨੂੰ ਚਲਾ ਗਿਆ? ਸਦੂਮ ਤੇ ਅਮੂਰਾ ਦੇ ਇਲਾਕੇ ਨੂੰ ਚਲਾ ਗਿਆ, ਜਿੱਥੋਂ ਦੇ ਬਾਈਬਲ ਵਿੱਚ ਲਿਖਿਆ, ਇੱਥੇ ਪੜੋਗੇ ਜਦੋਂ ਸਾਰਾ ਵਚਨ, ਇੱਥੇ ਵਚਨ ਦੇ ਵਿੱਚ ਲਿਖਿਆ ਕਿ ਉੱਥੋਂ ਦੇ ਲੋਕ ਬਹੁਤੇ ਪਾਪੀ ਸਨ, ਬਹੁਤੇ ਲੋਕ ਘਟੀਆ ਕਿਸਮ ਦੇ ਲੋਕ ਸਨ, ਬੜੇ ਇਨਸਾਨੀਅਤ ਤੋਂ ਦੂਰ ਸਨ ਲੋਕ। ਪਰ ਲੂਤ ਉਧਰ ਦੀ ਸਾਈਡ ਨੂੰ ਚਲਾ ਗਿਆ। ਪਰ ਲੂਤ ਨੇ ਇੰਨਾ ਘਾਟਾ ਖਾਦਾ, ਇੰਨਾ ਘਾਟਾ ਖਾਦਾ। ਲੂਤ ਨੇ ਆਪਣੀ ਮਰਜ਼ੀ ਦਾ ਫੈਸਲਾ ਕਰਕੇ, ਉਹਨੂੰ ਚਾਹੀਦਾ ਸੀ ਵੀ ਆਪਣੇ ਸੁਆਮੀ ਨਾਲੋਂ, ਆਪਣੇ ਗੁਰੂ ਦੇ ਨਾਲੋਂ ਅਲੱਗ ਨਹੀਂ ਸੀ ਹੋਣਾ ਚਾਹੀਦਾ। ਬੋਲੇ ਹਾਲੇਲੂਇਆ। ਜਿਹੜਾ ਉਹਨੂੰ ਬਚਾਉਂਦਾ ਸੀ, ਜਿਹੜਾ ਉਹਨੂੰ ਛਡਾਉਂਦਾ ਸੀ, ਜਿਹਨੇ ਇੰਨਾ ਵਧਾਇਆ, ਤੇ ਕਹਿੰਦਾ ਵੀ ਤੇਰੇ ਨਾਲ ਹੀ ਰਹਿਣਾ ਆ। ਕੀ ਰਹਿਣਾ? ਤੇਰੇ ਨਾਲ ਰਹਿਣਾ, ਭਾਵੇਂ ਦੁੱਖ ਆਵੇ ਤੇ ਭਾਵੇਂ ਸੁੱਖ ਆਵੇ, ਕੀ ਰਵਾਂਗਾ? ਤੇਰੇ ਨਾਲ ਰਵਾਂਗਾ। ਪਰ ਜਦੋਂ ਇਹਦੇ ਸਾਰਾ ਵਚਨ ਪੜ੍ਹੋਗੇ ਨਾ, ਵਚਨ ਦੇ ਵਿੱਚ ਲਿਖਿਆ ਹੈ ਸਦੂਮ ਤੇ ਅਮੂਰਾ ਦੇ ਵਿੱਚ ਰਹਿ ਪਿਆ। ਇੰਨੇ ਪਾਪੀ ਲੋਕ ਸਨ ਕਿ ਉੱਥੋਂ ਦੇ ਬਦੀਆਂ ਵਾਲੇ ਲੋਕ ਸਨ, ਪਰ ਸਦੂਮ ਤੇ ਅਮੂਰਾ ਖੁਦਾ ਨੇ ਚਾਹਿਆ ਕਿ ਸਾਰਾ ਨਾਸ ਕਰ ਦੇਣਾ। ਉੱਥੇ ਲੂਤ ਵੀ ਵਿੱਚ ਆਉਣਾ ਹੈ। ਬੇਸ਼ੱਕ ਲੂਤ ਉਹਨਾਂ ਦੇ ਵਿੱਚ ਰਿਹਾ, ਪ੍ਰਭੂ ਨੇ ਅਲੱਗ ਤੇ ਕੀਤਾ ਉਹਨਾਂ ਦੇ ਨਾਲੋਂ, ਪਰ ਪਾਪ ਬੜਾ ਕੀਤਾ ਲੂਤ ਨੇ, ਗੁਨਾਹ ਬੜਾ ਕੀਤਾ। ਜੇ ਅਲੱਗ ਨਾ ਹੁੰਦਾ ਤੇ ਚੰਗਾ ਰਹਿਣਾ ਸੀ। ਉਹ ਪਾਪ ਕੀਤਾ ਜਿਹੜਾ ਨਹੀਂ ਸੀ ਕਰਨਾ, ਆਪਣੀਆਂ ਬੇਟੀਆਂ ਦੇ ਨਾਲ ਜੁਨਾਹ ਕੀਤਾ, ਪਤਨੀ ਉਹਦੀ ਖੰਭਾ ਜਿਹੜਾ ਬਣ ਗਈ, ਥੰਮ ਪੱਥਰ ਦਾ ਬਣ ਗਏ, ਬਹੁਤ ਪਾਪ ਪਾਪੀ ਬਣ ਗਿਆ, ਪਾਪ ਦੇ ਵਿੱਚ ਚਲਾ ਗਿਆ, ਆਪਣੀ ਮਰਜ਼ੀ ਕਰਕੇ ਫੈਸਲਾ ਲੈ ਕੇ ਆਪਣੀ ਅੱਖਾਂ ਦੇ ਨਾਲ ਫੈਸਲਾ ਲੈ ਲਿਆ। ਗੌਰ ਕਰੀਏ, ਸਾਨੂੰ ਕਦੇ ਵੀ ਅਲੱਗ ਨਹੀਂ ਹੋਣਾ ਚਾਹੀਦਾ ਪ੍ਰਭੂ ਦੇ ਨਾਲ, ਨਾ ਪ੍ਰਭੂ ਦੀ ਸੰਗਤ ਨਾਲੋਂ ਅਲੱਗ ਹੋਣਾ ਚਾਹੀਦਾ। ਚਾਹੇ ਬਹੁਤ ਕੁਝ ਨਜ਼ਰ ਆਉਂਦਾ ਹੋਵੇ, ਪਰ ਨਜ਼ਰਾਂ ਦੇ ਨਾਲ ਫੈਸਲਾ ਨਾ ਲਓ, ਆਪਣੀ ਸੋਚ ਦੇ ਅਨੁਸਾਰ ਫੈਸਲਾ ਨਾ ਲਓ, ਨਿਆਂ ਕਰੋ। ਤੇ ਬਾਈਬਲ ਵਿੱਚ ਲਿਖਿਆ ਆ, ਯਿਸੂ ਪ੍ਰਭੂ ਜਿਹੜਾ ਨਿਆਂ ਕਰਦਾ ਸੀ, ਨਾ ਵੇਖਣ ਨਾਲ ਨਿਆਂ ਕਰਦਾ ਸੀ, ਨਾ ਸੁਣਨ ਨਾਲ। ਬੋਲੋ, ਨਾ ਸੁਣਨ ਨਾਲ ਤੇ ਨਾ ਵੇਖਣ ਨਾਲ, ਉਹ ਪਰਮੇਸ਼ਵਰ ਦੇ ਆਤਮਾ ਦੇ ਨਾਲ ਨਿਆਂ ਕਰਦਾ ਸੀ। ਇਸ ਵਚਨ ਦੇ ਵਿੱਚ ਲਿਖਿਆ, ਕਈ ਵਾਰੀ ਤੁਸੀਂ ਸੁਣਦੇ ਕੁਝ ਹੋਰ ਜੋ, ਆ ਕੇ ਤੁਹਾਨੂੰ ਕੋਈ ਆਂਢ ਗੁਆਂਢ ਦੱਸ ਦੇਣਾ ਤੇ ਤੁਸੀਂ ਝੱਟ ਭੜਕ ਜਾਂਦੇ ਜੋ, ਪਤਾ ਨਹੀਂ ਇਦਾਂ ਹੀ ਹੋਣਾ ਆ, ਪਤਾ ਨਹੀਂ ਇਦਾਂ ਹੀ ਹੋਣਾ ਆ। ਇਹੋ ਹੀ ਗੱਲਾਂ ਏ, ਜਿਹੜੇ ਇਸ ਤਰ੍ਹਾਂ ਦੇ ਫੈਸਲੇ ਲੈਂਦੇ ਆ ਉਹ ਘਾਟੇ ਦੇ ਵਿੱਚ ਜਾਂਦੇ ਆ। ਨਾ ਸੁਣਨ ਦੇ ਨਾਲ ਫੈਸਲਾ ਲਓ। ਕਈ ਵਾਰੀ ਅੱਖਾਂ ਦੇ ਨਾਲ ਵੇਖਿਆ ਗਿਆ ਵੀ, ਉਹ ਵੀ ਫੈਸਲਾ ਸਹੀ ਨਹੀਂ ਹੁੰਦਾ, ਭਾਵੇਂ ਸਾਹਮਣੇ ਤੁਹਾਡੇ ਦਿਖਦਾ ਵੀ ਹੋਵੇ। ਐਸਾ ਨਾ ਕਰੋ। ਬਾਈਬਲ ਦੇ ਵਿੱਚ ਲਿਖਿਆ ਆ, ਯਿਸੂ ਦਾ ਯਿਸੂ ਦੇ ਬਾਰੇ ਗੱਲ ਕੀਤੀ ਵੀ ਨਾ ਉਹ ਅੱਖਾਂ ਦੇ ਨਾਲ ਵੇਖਣ ਦੇ ਨਾਲ ਫੈਸਲਾ ਕਰਦਾ ਸੀ, ਨਾ ਕੰਨਾਂ ਦੇ ਸੁਣਨ ਦੇ ਨਾਲ, ਉਹ ਪਰਮੇਸ਼ਵਰ ਦੇ ਆਤਮਾ ਦੀ ਉਡੀਕ ਕਰਦਾ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਜਿਹੜੇ ਆਪਣੀ ਮਰਜ਼ੀ ਦਾ ਫੈਸਲਾ ਲੈਂਦੇ ਆ ਉਹ ਕਦੇ ਵੀ ਕਾਮਯਾਬ ਨਹੀਂ ਹੁੰਦੇ। ਜਦੋਂ ਪਰਮੇਸ਼ਵਰ ਦੇ ਆਤਮਾ ਦੀ ਉਡੀਕ ਕਰੋਗੇ। ਅੱਜ ਬਹੁਤ ਭੈਣ ਭਰਾ ਆ ਜਿਹੜੇ ਪਰਮੇਸ਼ਵਰ ਦੇ ਆਤਮਾ ਦੀ ਸਲਾਹ ਨਹੀਂ ਪੁੱਛਦੇ, ਬੰਦਗੀ ਕਰਦੇ ਆ, ਦੁਆ ਕਰਦੇ ਆ, ਸਲਾਹ ਆਪਣੇ ਪ੍ਰਭੂ ਦੀ ਨਹੀਂ ਪੁੱਛਦੇ। ਸਲਾਹ ਤੋਂ ਬਿਨਾ, ਉਹਦੀ ਮਰਜ਼ੀ ਤੋਂ ਬਿਨਾ ਕਦੇ ਵੀ ਫੈਸਲਾ ਨਾ ਕਰੋ। ਉਹਦੇ ਤੋਂ ਅਲੱਗ ਨਾ ਹੋਵੋ, ਉਹਦੇ ਤੋਂ ਕਦੇ ਵੀ ਵੱਖਰੇ ਨਾ ਹੋਵੋ। ਵੱਖਰੇ ਹੋਵੋਗੇ ਕਦੇ ਕਾਮਯਾਬ ਨਹੀਂ ਹੋਵੋਗੇ। ਬੱਚਿਓ ਸੁਣੋ ਇਧਰ, ਬੋਲੇ ਹਾਲੇਲੂਇਆ। ਪ੍ਰਭੂ ਤੋਂ ਕਦੇ ਵੀ ਵੱਖਰੇ ਨਾ ਹੋਵੋ, ਅਲੱਗ ਨਾ ਹੋਵੋ ਪ੍ਰਭੂ ਤੋਂ, ਨਾ ਆਪਣੇ ਉਸਤਾਦ ਤੋਂ, ਉਹਦੀ ਸਿੱਖਿਆ ਤੋਂ ਕਦੇ ਵੀ ਅਲੱਗ ਨਾ ਹੋਵੋ। ਲੂਤ ਨੇ ਫੈਸਲਾ ਤੇ ਲਿਆ, ਲੂਤ ਨੇ ਫੈਸਲਾ ਲਿਆ।